ਅੱਜ ਗੈਰ ਰਾਜਨੀਤਿਕ ਮੋਰਚੇ ਦੀ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਵੱਲੋਂ ਜਿਹੜਾ ਅੱਜ ਖਨੌਰੀ ਬਾਰਡਰ ਨੂੰ ਮੋਰਚੇ ਵੱਲ ਨੂੰ ਅੱਜ ਸ਼ਹੀਦ ਅਸ਼ਾਮ ਸਿੰਘ ਅਟਾਰੀ ਤੋਂ, ਨਗਰ ਸਭਰਾ ਤੋਂ ਸ਼ਹੀਦ ਅਸ਼ਾਮ ਸਿੰਘ ਅਟਾਰੀ ਜ਼ੋਨ ਦਾ ਜਿਹੜਾ ਜਥਾ ਰਵਾਨਾ ਹੋਇਆ ਚੱਲਿਆ ਵਾ। ਤੇ ਮੈਂ ਕਿਸਾਨਾਂ ਨੂੰ ਬੇਨਤੀ ਕਰਦਾ, ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਸੋਲ੍ਹਵਾਂ ਦਿਨ ਹੋਇਆ, ਅੱਜ ਸੋਲਾਂ ਦਿਨ ਹੋ ਗਏ ਆ ਮਰਨ ਵਰਤ ਤੇ ਬੈਠੇ ਨੂੰ। ਉਹਨੇ ਜਵਾਨ ਨੇ ਯੋਧੇ ਨੇ ਕਿਸਾਨਾਂ ਦੇ ਬਦਲੇ, ਮਜ਼ਦੂਰਾਂ ਦੇ ਬਦਲੇ ਜਿਹੜਾ ਵਾ ਧਰਨਾ, ਜਿਹੜਾ ਮਰਨ ਵਰਤ ਰੱਖਿਆ ਵਾ, ਤੇ ਉਹ ਯੋਧੇ ਦੀ ਜਿਹੜੀ ਕੁਰਬਾਨੀ ਆ, ਉਹਨੇ ਬੇੜਾ ਠੇਲ ਦਿੱਤਾ ਵਾ। ਤੇ ਮਾਲਕ ਦੇ ਅਗਾੜੀ ਬੇਨਤੀ ਕਰਦੇ, ਗੁਰੂ ਅਰਜਨ ਸਾਹਿਬ ਉਹਦੀ ਲੰਬੇਰੀ ਉਮਰ ਹੋਵੇ, ਮਾਲਕ ਦਇਆ ਕਰੇ, ਮੋਰਚੇ ਦੀ ਜਿੱਤ ਹੋਵੇ ਤੇ ਵੱਧ ਤੋਂ ਵੱਧ ਕਿਸਾਨ ਖਨੌਰੀ ਬਾਰਡਰ ਵੱਲ ਨੂੰ ਵੀਰਾ ਘੱਤੋ ਤੇ ਤਗੜੇ ਹੋ ਕੇ ਆਪਦੀ ਫਸਲ ਤੇ ਨਸਲ, ਕਣਕ ਦਾ ਝੋਨਾ, ਇਹਨਾਂ ਦੀ ਰਾਖੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।